ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪੰਜਾਬ ਦੀ ਧਰਤੀ ਤੇ ਇੱਕ ਹੋਰ ਪੱਕੇ ਮੋਰਚੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠ ਕੇ ਸੰਘਰਸ਼ ਕਰ ਰਹੀਆਂ, ਸਰਕਾਰਾਂ ਨਾਲ ਗੱਲਬਾਤ ਨੂੰ ਲੈ ਕੇ ਬੇਸਿੱਟਾ ਰਹਿ ਚੁੱਕੀਆਂ ਮੀਟਿੰਗਾਂ। ਤਾਂ ਇਸ ਵਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠ ਚੁੱਕੇ ਹੈ। ਵੱਡਾ ਘਟਨਾਕ੍ਰਮ ਕਿਸਾਨ ਸੰਘਰਸ਼ ਦੇ ਨਾਲ ਦਿਖਾਈ ਦਿੱਤਾ। ਖੇਤੀ ਦੇ ਕਾਲੇ ਕਾਨੂੰਨਾਂ ਨੂੰ ਲੈ ਕੇ ਦੇਸ਼ ਦੀਆਂ ਸਰਹੱਦਾਂ ਤੇ ਵੀ ਪੱਕਾ ਮੋਰਚਾ ਕਿਸਾਨਾਂ ਨੇ ਲਗਾਇਆ ਸੀ। ਉਸ ਤੋਂ ਬਾਅਦ ਦੂਜਾ ਪੱਕਾ ਮੋਰਚਾ ਸ਼ੰਭੂ ਤੇ ਖਨੌਰੀ ਬਾਰਡਰ ਤੇ। ਇਸੇ ਤਰ੍ਹਾਂ ਪੰਜਾਬ ਦੇ ਨਾਲ ਜੁੜੇ ਮੁੱਦਿਆਂ ਨੂੰ ਲੈ ਕੇ ਇੱਕ ਹੋਰ ਪੱਕਾ ਮੋਰਚਾ ਲੁਧਿਆਣੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਦੀ ਨੀਂਹ ਅੱਜ ਰੱਖ ਦਿੱਤੀ ਗਈ ਹੈ। ਅਮਿਤੋਜ ਮਾਨ ਦੀ ਅਗਵਾਈ ਦੇ ਵਿੱਚ ਲੱਖਾ ਸਿਧਾਣਾ ਵੱਲੋਂ ਦਿੱਤੀ ਗਈ ਕਾਲ ਦੇ ਨਾਲ ਬਹੁਤ ਸਾਰੇ ਵਾਤਾਵਰਨ ਪ੍ਰੇਮੀਆਂ ਨੇ ਇਸ ਦਾ ਬੀੜਾ ਚੁੱਕਿਆ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਅੱਜ ਲੁਧਿਆਣਾ ਦੇ ਵਿੱਚ ਦਿਖਾਈ ਦਿੱਤੇ ਆ। ਇਸ ਤੋਂ ਪਹਿਲਾਂ ਕਿ ਲੁਧਿਆਣਾ ਵਿੱਚ ਵਾਪਰੇ ਘਟਨਾਕ੍ਰਮ ਦਾ ਜ਼ਿਕਰ ਕਰੀਏ ਤੇ ਇਸ ਦੇ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਦੇ ਬਹੁਤ ਸਾਰੇ ਆਗੂਆਂ ਨੂੰ ਸਜ਼ਾ ਸੁਣਾਈ ਗਈ ਹੈ। ਸੁਖਬੀਰ ਸਿੰਘ ਬਾਦਲ ਦਰਸ਼ਨੀ ਡਿਉਢੀ ਦੇ ਬਾਹਰ ਬਰਛਾ ਫੜ ਕੇ ਬੈਠੇ ਨਜ਼ਰ ਆਏ ਹੈ। ਬਹੁਤ ਸਾਰੇ ਆਗੂ ਭਾਂਡਿਆਂ ਨੂੰ ਮਾਂਜਣ ਦੀ ਸੇਵਾ ਕਰਦੇ ਨਜ਼ਰ ਆਏ ਹੈ। ਬਿਕਰਮ ਸਿੰਘ ਮਜੀਠੀਆ, ਪ੍ਰੇਮ ਸਿੰਘ ਚੰਦੂਮਾਜਰਾ, ਸੋਹਣ ਸਿੰਘ ਠੰਡਲ, ਤਾਂ ਬਹੁਤ ਸਾਰੇ ਆਗੂਆਂ ਨੇ ਅੱਜ ਆਪਣੀ ਉਸ ਸਜ਼ਾ ਦੀ ਸ਼ੁਰੂਆਤ ਕੀਤੀ ਹੈ। ਤਾਂ ਮੰਨਣਾ ਪਏਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਸ ਤਰ੍ਹਾਂ ਦੇ ਫੈਸਲੇ ਆਏ ਆ, ਉਸ ਦੇ ਵਿੱਚ ਕਿੱਥੇ-ਕਿੱਥੇ ਸਵਾਗਤ ਹੋ ਰਿਹਾ ਹੈ, ਕਿੱਥੇ-ਕਿੱਥੇ ਵਿਰੋਧ ਹੋ ਰਿਹਾ ਹੈ। ਦੇਸ਼ ਦੁਨੀਆ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਉਣ ਵਾਲੇ ਫੈਸਲੇ ਨੂੰ ਇੱਕ ਵੱਖਰੀ ਹੀ ਨਿਗਾਹ ਤੋਂ ਦੇਖਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਨਾਲ ਜਦੋਂ ਜਥੇਦਾਰ ਸਾਹਿਬਾਨਾਂ ਨੇ ਫੈਸਲਾ ਦਿੱਤਾ, ਇਸ ਫੈਸਲੇ ਦਾ ਸਵਾਗਤ ਇਸ ਕਰਕੇ ਵੀ ਹੋ ਰਿਹਾ ਕਿ ਕਾਫੀ ਅਰਸਿਆਂ ਬਾਅਦ ਅਜਿਹਾ ਫੈਸਲਾ ਸੁਣਨ ਨੂੰ ਮਿਲਿਆ ਹੈ, ਅਜਿਹੀ ਸਜ਼ਾ ਦੇਖਣ ਨੂੰ ਮਿਲੀ ਹੈ ਜੋ ਆਉਣ ਵਾਲੀਆਂ ਪੀੜ੍ਹੀਆਂ ਲਈ, ਜਿਹੜੀ ਸਾਡੀ ਅਜੋਕੀ ਪੀੜ੍ਹੀ ਹੈ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਏ ਫੈਸਲਿਆਂ ਨੂੰ, ਸਜ਼ਾਵਾਂ ਨੂੰ ਨੇੜੇ ਤੋਂ ਹੋ ਕੇ ਨਹੀਂ ਦੇਖਿਆ। ਪਰੰਤੂ ਹੁਣ ਹੁਣ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਲਬ ਕੀਤੇ ਗਏ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਆਗੂਆਂ ਨੂੰ ਸਜ਼ਾ ਸੁਣਾਈ ਜਾਣੀ ਸੀ ਤੇ ਦੇਸ਼ ਦੁਨੀਆ ਦੇ ਵਿੱਚ ਬੈਠੇ ਲੋਕਾਂ ਦੀਆਂ ਨਿਗਾਹਾਂ ਜਥੇਦਾਰਾਂ ਤੇ ਸਨ ਕਿ ਆਖਰ ਕਿਸ ਤਰ੍ਹਾਂ ਦਾ ਫੈਸਲਾ ਜਥੇਦਾਰ ਸੁਣਾਉਂਦੇ ਆ। ਅਕਸਰ ਹੀ ਇਸ ਗੱਲ ਦੀ ਚਰਚਾ ਰਹਿੰਦੀ ਸੀ ਕਿ ਰਾਜਸੀ ਅਕਾਲੀ ਧਿਰ ਤੋਂ ਜਥੇਦਾਰ ਪੀੜਤ ਰਹੇ ਹੈ, ਉਹਨਾਂ ਦੇ ਮਦਈ ਰਹੇ ਹੈ, ਉਹਨਾਂ ਦੇ ਮੁਲਾਜ਼ਮ ਰਹੇ ਹੈ। ਪਰੰਤੂ ਹੁਣ ਜਦੋਂ ਜਥੇਦਾਰ ਸਾਹਿਬਾਨਾਂ ਨੇ ਫੈਸਲਾ ਦੇ ਦਿੱਤਾ ਹੈ, ਇਸ ਫੈਸਲੇ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦਾ ਮਾਣ, ਰੁਤਬਾ, ਸਤਿਕਾਰ ਤੇ ਮਰਿਆਦਾ ਵੀ ਬਹਾਲ ਹੋਈ ਹੈ, ਕਿਉਂਕਿ ਜਿਸ ਰੋਸ਼ਨੀ ਦੇ ਵਿੱਚ ਇਹ ਫੈਸਲਾ ਸੁਣਾਇਆ ਗਿਆ, ਕਿਉਂਕਿ ਅਕਾਲੀ ਦਲ ਦੇ ਅੰਦਰ ਜਿਸ ਤਰ੍ਹਾਂ ਸਿਧਾਂਤਾਂ ਨੂੰ ਤਿਲਾਂਜਲੀ ਦੇ ਦਿੱਤੀ ਗਈ, ਜਿਸ ਤਰ੍ਹਾਂ ਪੰਥਕ ਸੰਕਟ ਇੱਕ ਵੱਡੇ ਤੌਰ ਤੇ ਦਿਖਾਈ ਦਿੱਤਾ, ਵੱਡੀਆਂ ਚੁਣੌਤੀਆਂ ਅਕਾਲੀ ਦਲ ਨੂੰ ਘੇਰਦੀਆਂ ਚਲੀ ਗਈਆਂ, ਤਾਂ ਇੱਕ ਵੱਡੀ ਮੰਗ ਉੱਠਦੀ ਜਾ ਰਹੀ ਸੀ ਕਿ ਪੂਰੇ ਦਾ ਪੂਰਾ ਮਸਲਾ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਤਾਂ ਅਕਾਲੀ ਆਗੂਆਂ ਨੂੰ ਸਿਆਸੀ ਸਜ਼ਾ ਲੱਗਣੀ ਚਾਹੀਦੀ ਹੈ, ਅਕਾਲੀ ਆਗੂਆਂ ਨੂੰ ਧਾਰਮਿਕ ਸਜ਼ਾ ਲੱਗਣੀ ਚਾਹੀਦੀ ਹੈ। ਜੇ ਵੇਖਿਆ ਜਾਵੇ ਤਾਂ ਬਹੁਤ ਸਾਰੀਆਂ ਅਜਿਹੀਆਂ ਧਿਰਾਂ ਨੇ ਜੋ ਅਜੇ ਅਕਾਲ ਤਖਤ ਤੋਂ ਆਏ ਫੈਸਲੇ ਦਾ ਸਵਾਗਤ ਤਾਂ ਕਰ ਰਹੀਆਂ, ਪਰੰਤੂ ਇਹ ਮੰਗ ਕਰ ਰਹੀਆਂ ਕਿ ਜਿਹੜੀ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਦਿੱਤੀ ਗਈ ਹੈ ਉਹ ਸਿਆਸੀ ਹੋਣੀ ਚਾਹੀਦੀ ਸੀ। ਪਰੰਤੂ ਇਸ ਗੱਲ ਨੂੰ ਸਮਝਣ ਲਈ ਕੋਈ ਤਿਆਰ ਨਹੀਂ ਹੈ ਕਿ ਜੇ ਸਿਆਸੀ ਸਫਾਂ ਦੇ ਵਿੱਚੋਂ, ਸਿੱਖ ਸਿਆਸਤ ਦੇ ਵਿੱਚੋਂ ਪਹਿਲਾਂ ਹੀ ਲੋਕਾਂ ਨੇ ਵੱਡੀ ਸਜ਼ਾ ਦੇ ਕੇ ਹੋਰਨਾਂ ਪਾਰਟੀਆਂ ਦੇ ਵੱਲ ਰੁਖ ਕੀਤਾ, ਇਸੇ ਕਰਕੇ ਅਕਾਲੀ ਦਲ ਹਾਸ਼ੀਏ ਤੇ ਚਲਾ ਗਿਆ, ਅਕਾਲੀ ਦਲ ਨੂੰ ਸੀਟਾਂ ਨਾ ਆਈਆਂ, ਅਕਾਲੀ ਦਲ ਦਾ ਇਹ ਹਸ਼ਰ ਹੋਇਆ ਕਿ ਆਪਸ ਦੇ ਵਿੱਚ ਅਜਿਹੀ ਧੜੇਬੰਦੀ ਉੱਭਰੀ ਤੇ ਵੱਡਾ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਚਲਾ ਗਿਆ। ਅੱਜ ਜਦੋਂ ਸੁਖਬੀਰ ਸਿੰਘ ਬਾਦਲ ਬਰਛਾ ਫੜ ਕੇ ਦਰਸ਼ਨੀ ਡਿਉਢੀ ਦੇ ਬਾਹਰ ਬੈਠੇ ਸਨ ਤਾਂ ਉਹਨਾਂ ਨੇ ਜਿਸ ਢੰਗ ਦੀ ਸੇਵਾ ਨਿਭਾਈ, ਜਿਸ ਤਰ੍ਹਾਂ ਨਾਮ ਸਿਮਰਨ ਕੀਤਾ, ਤਾਂ ਬਹੁਤ ਸਾਰੀਆਂ ਗੱਲਾਂ ਅਜਿਹੀਆਂ ਵੀ ਚਰਚਾ ਦੇ ਰੂਪ ਵਿੱਚ ਉੱਭਰੀਆਂ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਅਕਸਰ ਹੀ ਇਸ ਗੱਲ ਦਾ ਜ਼ਿਕਰ ਕਰਦੇ ਸਨ ਕਿ ਸਾਡੀ ਅਕਾਲੀ ਦਲ ਦੀ ਸਰਕਾਰ ਨੇ ਰਾਜ ਨਹੀਂ ਸੇਵਾ ਕੀਤੀ ਹੈ, ਤੇ ਜਿਹੜੀ ਸੇਵਾ ਅੱਜ ਜਥੇਦਾਰ ਸਾਹਿਬਾਨਾਂ ਨੇ ਇਹਨਾਂ ਅਕਾਲੀ ਆਗੂਆਂ ਨੂੰ ਲਗਾਈ ਹੈ, ਉਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਨੇੜੇ ਰਹਿਣ ਵਾਲੇ ਅਜਿਹੇ ਆਗੂਆਂ ਨੇ ਜਿਨ੍ਹਾਂ ਨੇ ਹਮੇਸ਼ਾ ਚਮਚਾਗਿਰੀ ਨੂੰ ਤਰਜੀਹ ਦਿੱਤੀ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਪੁੱਠੀਆਂ ਮੱਤਾਂ ਦਿੱਤੀਆਂ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਸਿਆਸਤ ਤੋਂ ਹਟਾਉਣ ਲਈ ਹਰ ਚਾਰਾਜੋਈ ਕੀਤੀ ਤੇ ਕੋਸ਼ਿਸ਼ ਕੀਤੀ ਕਿ ਸੁਖਬੀਰ ਸਿੰਘ ਬਾਦਲ ਨੂੰ ਹਾਸ਼ੀਏ ਤੇ ਧੱਕ ਦਈਏ, ਤਾਂ ਆਖਰ ਉਹ ਦਿਨ ਆ ਗਿਆ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਪਿਆ, ਸਾਰੇ ਗੁਨਾਹਾਂ ਨੂੰ ਕਬੂਲ ਕਰਨਾ ਪਿਆ, ਸਜ਼ਾ ਲਵਾਉਣੀ ਪਈ। ਤਾਂ ਅੱਜ ਵੀ ਬਹੁਤ ਸਾਰੇ ਲੋਕ ਚਮਚਾਗਿਰੀ ਨੂੰ ਤਰਜੀਹ ਦੇ ਰਹੇ ਸਨ। ਜਦੋਂ ਸੁਖਬੀਰ ਸਿੰਘ ਬਾਦਲ ਦਰਸ਼ਨੀ ਡਿਉਢੀ ਤੇ ਬੈਠ ਕੇ ਬਰਛਾ ਫੜ ਕੇ ਬੈਠੇ ਹੋਏ ਨਾਮ ਸਿਮਰਨ ਕਰ ਰਹੇ ਸਨ, ਤਾਂ ਇਸ ਨੂੰ ਇੱਕ ਵੱਖਰੇ ਪੱਖ ਤੋਂ ਵੇਖਿਆ ਗਿਆ ਕਿ ਸਜ਼ਾ ਨੂੰ ਸਜ਼ਾ ਦੇ ਤੌਰ ਤੇ ਲਿਆ ਜਾਣਾ ਚਾਹੀਦਾ ਹੈ। ਪਰੰਤੂ ਜਿਸ ਤਰ੍ਹਾਂ ਇੱਕ ਵੱਡੀ ਭੀੜ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਦਿਖਾਈ ਦਿੱਤੀ ਹੈ, ਉਸਨੇ ਵੱਡੇ ਸਵਾਲ ਖੜ੍ਹੇ ਕੀਤੇ ਹੈ ਕਿ ਅਜੇ ਵੀ ਅਕਾਲੀ ਦਲ ਦੇ ਆਗੂ ਸਿਆਣੇ ਬਣਨਾ ਨਹੀਂ ਚਾਹੁੰਦੇ, ਇਸੇ ਕਰਕੇ ਸੁਖਬੀਰ ਸਿੰਘ ਬਾਦਲ ਦਾ ਸੁਰੱਖਿਆ ਕਵਚ ਬਣ ਕੇ ਸੱਜੇ ਖੱਬੇ ਖੜ੍ਹੇ ਰਹਿੰਦੇ ਆ। ਪਰੰਤੂ ਮੰਨਣਾ ਪਏਗਾ ਕਿ ਇਸ ਦੇ ਨਾਲ ਸੁਖਬੀਰ ਸਿੰਘ ਬਾਦਲ ਦੀ ਸਜ਼ਾ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ। ਇਸ ਦੇ ਨਾਲ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਹੋਰ ਵੀ ਵੱਧ ਸਕਦੀਆਂ, ਜਦ ਕਿ ਸੰਗਤਾਂ ਦੇ ਦੇਖਣ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਦੀ ਸਜ਼ਾ ਤੇ ਪਸ਼ਚਾਤਾਪ ਸਿਰੇ ਚੜ੍ਹ ਸਕਦਾ, ਇਹ ਮੰਨਣਾ ਹੋਵੇਗਾ। ਪਰੰਤੂ ਸਾਡੇ ਆਗੂ ਇਹ ਗੱਲ ਕਹਿੰਦੇ ਜ਼ਰੂਰ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਜੇ ਇਸ ਦਾ ਅਹਿਸਾਸ ਬਹੁਤ ਪਹਿਲਾਂ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੇ ਕੀਤਾ ਹੁੰਦਾ ਤਾਂ ਅੱਜ ਸ਼ਾਇਦ ਇਹ ਸਜ਼ਾ ਨਾ ਭੋਗਣੀ ਪੈਂਦੀ, ਨਾ ਇਹ ਸਜ਼ਾ ਹੰਢਾਉਣੀ ਪੈਂਦੀ। ਪਰੰਤੂ ਮੰਨਣਾ ਪਏਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਪਹਿਲਾਂ ਵੀ ਮਹਾਨ ਸੀ, ਹੁਣ ਵੀ ਮਹਾਨ ਹੈ, ਰਹਿੰਦੀ ਦੁਨੀਆ ਤੱਕ ਮਹਾਨ ਰਹੇਗਾ, ਪਰੰਤੂ ਇਸ ਦੀ ਸ਼ਾਨ ਨੂੰ ਕਿਸ ਤਰ੍ਹਾਂ ਬਹਾਲ ਰੱਖਣਾ ਹੈ, ਇਹ ਇੱਕ ਸਿੱਖ ਸਿਆਸਤ ਦੇ ਵਿੱਚ ਰਹਿਣ ਵਾਲੀ ਅਜਿਹੀ ਪਾਰਟੀ ਨੂੰ ਚਾਹੀਦਾ ਸੀ ਕਿ ਉਹ ਇਹਨਾਂ ਗੱਲਾਂ ਨੂੰ ਮੰਨੇ, ਇਹਨਾਂ ਗੱਲਾਂ ਦੇ ਰੁਤਬੇ ਨੂੰ ਪਛਾਣੇ, ਫੇਰ ਹੀ ਕਿਤੇ ਨਾ ਕਿਤੇ ਲੋਕਾਂ ਵਿੱਚ ਪ੍ਰਵਾਨਿਤ ਹੋਇਆ ਜਾ ਸਕਦਾ ਹੈ। ਪਰੰਤੂ ਜਿਹੜਾ ਸਿੰਘ ਸਾਹਿਬਾਨ ਨੇ ਫੈਸਲਾ ਦਿੱਤਾ ਹੈ, ਪੰਜ ਸਿੰਘ ਸਾਹਿਬਾਨ ਦੀ ਰੋਸ਼ਨੀ ਵਿੱਚ ਦਿੱਤੇ ਗਏ ਫੈਸਲੇ ਨੂੰ ਅੱਜ ਸਵਾਗਤ ਦੇ ਪੱਖ ਤੋਂ ਵੇਖਿਆ ਜਾ ਰਿਹਾ। ਇਹ ਗੱਲ ਮੰਨਣੀ ਪਏਗੀ ਕਿ ਗੁਰੂ ਬਖਸ਼ਾਂਦਾ ਹੈ। ਚਰਨ ਸ਼ਰਨ ਗੁਰ ਇੱਕ ਪੈਂਡਾ ਜਾਇ ਚੱਲ, ਸਤਿਗੁਰ ਇੱਕ ਪੈਂਡਾ ਅੱਗੇ ਹੋਵੇ ਲੇਤ ਹੈ। ਜਿਹੜੇ ਗੁਰੂ ਦੀ ਸ਼ਰਨ ਚਲੇ ਜਾਂਦੇ ਆ, ਗੁਰੂ ਹਮੇਸ਼ਾ ਹੀ ਬਖਸ਼ਣਹਾਰ ਹੈ। ਪਰੰਤੂ ਜਿਹੜੇ ਲੋਕ ਹੰਕਾਰ ਹਉਮੈ ਨੂੰ ਜਾਂ ਆਪਣੇ ਮਨ ਅੰਦਰ ਪੈਦਾ ਕੀਤੇ ਦਵੈਦ ਨੂੰ ਛੱਡ ਕੇ ਗੁਰੂ ਕੋਲ ਪਹੁੰਚਦੇ ਆ, ਗੁਰੂ ਉਹਨਾਂ ਨੂੰ ਬਖਸ਼ ਦਿੰਦਾ ਹੈ। ਪਰੰਤੂ ਇੱਥੇ ਹੀ ਗੱਲ ਕਰਾਂਗੇ ਲੁਧਿਆਣਾ ਵਿੱਚ ਸ਼ੁਰੂ ਕੀਤੇ ਪੱਕੇ ਮੋਰਚੇ ਦੀ। ਇਹ ਪੱਕਾ ਮੋਰਚਾ ਕਾਲੇ ਪਾਣੀਆਂ ਦੇ ਸੰਦਰਭ ਦੇ ਵਿੱਚ ਲਗਾਇਆ ਗਿਆ ਤੇ ਬੁੱਢੇ ਨਾਲੇ ਦੀ ਚਰਚਾ ਪੰਜਾਬ ਦੀ ਸਿਆਸਤ ਦੇ ਵਿੱਚ ਕੋਈ ਨਿਵੇਕਲੀ ਜਾਂ ਵੱਖਰੀ ਨਹੀਂ ਹੈ। ਬੁੱਢੇ ਨਾਲੇ ਨੂੰ ਦਰਿਆ ਬਣਾਉਣ ਦੀਆਂ ਗੱਲਾਂ ਸਾਡੀਆਂ ਸਰਕਾਰਾਂ ਕਰਦੀਆਂ ਨੇ। ਸਰਕਾਰਾਂ ਜਦੋਂ ਮੁੱਦਿਆਂ ਤੇ ਗੌਰ ਨਹੀਂ ਕਰਦੀਆਂ, ਜਦੋਂ ਮੁੱਦਿਆਂ ਵੱਲ ਧਿਆਨ ਨਹੀਂ ਦਿੰਦੀਆਂ, ਤਾਂ ਆਖਰ ਪੰਜਾਬੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਅਜਿਹੇ ਮੁੱਦੇ ਚੁੱਕਣੇ ਹੀ ਪੈਂਦੇ ਆ, ਕਿਉਂਕਿ ਸਰਕਾਰਾਂ ਨਿੱਜਵਾਦ ਵਾਲੀਆਂ ਹੋ ਗਈਆਂ ਨੇ, ਸਰਕਾਰਾਂ ਅਵੇਸਲੀਆਂ ਹੋ ਗਈਆਂ ਨੇ, ਸਰਕਾਰਾਂ ਘੇਸਲ ਮਾਰਨ ਲੱਗ ਪਈਆਂ ਨੇ। ਇਸੇ ਕਰਕੇ ਅਜਿਹੇ ਪੱਕੇ ਮੋਰਚੇ ਲੱਗਦੇ ਵਿਖਾਈ ਦੇ ਰਹੇ ਆ। ਇਸ ਤੋਂ ਪਹਿਲਾਂ ਕਿ ਸਰਕਾਰ ਜਿਹੜੀ ਕਿਸਾਨਾਂ ਦੇ ਮਸਲਿਆਂ ਦੇ ਹੱਲ ਵੱਲ ਵਧਦੀ, ਤਾਂ ਇੱਕ ਪੱਕਾ ਮੋਰਚਾ ਲੁਧਿਆਣੇ ਦੇ ਵਿੱਚ ਬੁੱਢੇ ਨਾਲੇ ਦੇ ਮਸਲੇ ਨੂੰ ਲੈ ਕੇ ਦਿਖਾਈ ਦਿੱਤਾ ਹੈ। ਵਾਤਾਵਰਨ ਪ੍ਰੇਮੀਆਂ ਨੇ, ਅਮਿਤੋਜ ਮਾਨ ਨੇ, ਲੱਖਾ ਸਿਧਾਣਾ ਨੇ ਇਹ ਕਾਲ ਦਿੱਤੀ ਸੀ ਕਿ ਤਿੰਨ ਦਸੰਬਰ ਨੂੰ ਲੁਧਿਆਣਾ ਦੇ ਬੁੱਢਾ ਦਰਿਆ ਜਾਂ ਨਾਲੇ ਤੇ ਇੱਕ ਪੱਕਾ ਬੰਨ੍ਹ ਮਾਰ ਦੇਣਾ, ਕਿਉਂਕਿ ਲੁਧਿਆਣਾ ਸ਼ਹਿਰ ਵਿੱਚ ਲੱਗੀਆਂ ਉਦਯੋਗਿਕ ਇੰਡਸਟਰੀਆਂ ਦਾ ਗੰਦਾ ਪਾਣੀ ਬੁੱਢੇ ਨਾਲੇ ਵਿੱਚ ਗਿਰਦਾ ਹੈ ਤੇ ਕੂਮ ਕਲਾਂ ਤੋਂ ਸ਼ੁਰੂ ਹੋਇਆ ਇਹ ਬੁੱਢਾ ਨਾਲਾ ਚੌਦਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਦਾ ਹੋਇਆ ਬਹੁਤ ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਖੇਤਾਂ 'ਚ ਪਹੁੰਚਦਾ ਹੈ। ਇਹ ਅਜਿਹਾ ਜ਼ਹਿਰੀਲਾ ਪਾਣੀ ਹੈ ਜਿਸ ਦੇ ਨਾਲ ਮੌਤਾਂ ਹੋ ਰਹੀਆਂ, ਜਿਸ ਦੇ ਨਾਲ ਬਿਮਾਰੀਆਂ ਲੱਗ ਰਹੀਆਂ ਤੇ ਪੂਰਾ ਪੰਜਾਬ ਕੈਂਸਰ ਦੀ ਲਪੇਟ ਵਿੱਚ ਦਿਖਾਈ ਦਿੰਦਾ ਹੈ। ਇਸ ਕਾਲੇ ਪਾਣੀ ਦੇ ਮੋਰਚੇ ਦੀ ਸ਼ੁਰੂਆਤ ਨੂੰ ਵੇਖੀਏ ਤਾਂ ਸਵੇਰ ਤੋਂ ਵੱਡੇ ਘਟਨਾਕ੍ਰਮ ਦਿਖਾਈ ਦਿੱਤੇ ਆ। ਲੱਖਾ ਸਿਧਾਣਾ ਦੇ ਮਗਰ ਪੈਂਦੀ ਪੁਲਿਸ ਵੇਖੀ ਹੈ, ਲੋਕਾਂ ਦੀਆਂ ਝੜਪਾਂ ਦੇਖੀਆਂ ਨੇ, ਨਿਹੰਗ ਜਥੇਬੰਦੀਆਂ ਦੇ ਲੋਕ ਪੁਲਿਸ ਨਾਲ ਖਿੱਚ ਧੂਹ ਕਰਦੇ ਨਜ਼ਰ ਆਉਂਦੇ ਆ। ਬਹੁਤ ਸਾਰੇ ਨਿਹੰਗ ਜਥੇਬੰਦੀਆਂ ਦੇ ਦਮਾਲਿਆਂ ਨੂੰ ਹੱਥ ਪਾਏ ਗਏ, ਬਹੁਤ ਸਾਰੇ ਨੌਜਵਾਨਾਂ ਦੀਆਂ ਪੱਗਾਂ ਲਾਹ ਦਿੱਤੀਆਂ ਗਈਆਂ। ਇੱਥੋਂ ਤੱਕ ਕਿ ਪੁਲਿਸ ਦਾ ਜਿੱਡਾ ਵੱਡਾ ਤਾਮ ਝਮਾਮ ਦਿਖਦਾ ਸੀ, ਲੁਧਿਆਣੇ ਦੀ ਹਰ ਗਲੀ ਮੁਹੱਲੇ ਮੋੜ ਤੇ ਚੱਪੇ ਚੱਪੇ ਤੇ ਪੁਲਿਸ ਲਗਾਈ ਗਈ ਤਾਂ ਕਿ ਇਸ ਪੱਕੇ ਮੋਰਚੇ ਦੀ ਸ਼ੁਰੂਆਤ ਨਾ ਹੋ ਸਕੇ। ਪਰੰਤੂ ਜਿਸ ਢੰਗ ਦੇ ਨਾਲ ਗ੍ਰਿਫਤਾਰੀਆਂ ਹੋਈਆਂ, ਜਿਸ ਢੰਗ ਦੇ ਨਾਲ ਸਾਰਾ ਘਟਨਾਕ੍ਰਮ ਦਿਖਾਈ ਦਿੱਤਾ, ਉਸ ਦੇ ਲਈ ਸਰਕਾਰ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ, ਕਿਉਂਕਿ ਸਾਡੀ ਨੌਜਵਾਨੀ ਦੇ ਨਾਲ, ਪੰਜਾਬ ਦੇ ਮੁੱਦਿਆਂ ਦੇ ਨਾਲ ਸਰਕਾਰਾਂ ਖਿਲਵਾੜ ਕਰ ਰਹੀਆਂ ਤੇ ਉਸ ਦਾ ਨਤੀਜਾ ਇਹ ਹੈ ਕਿ ਅਜਿਹੇ ਪੱਕੇ ਮੋਰਚੇ ਦਿਖਾਈ ਦੇ ਰਿਹਾ ਹੈ। ਤੇ ਇਹ ਪੱਕਾ ਮੋਰਚਾ ਹੁਣ ਕਿਸ ਪਾਸੇ ਜਾਏਗਾ? ਕਿਉਂਕਿ ਲਗਾਤਾਰ ਬੁੱਢਾ ਨਾਲੇ ਦੇ ਵਿੱਚ ਡਿੱਗਦਾ ਉਹ ਕਾਲਾ ਪਾਣੀ ਜਿਹੜਾ ਲੁਧਿਆਣਾ ਦੀਆਂ ਇੰਡਸਟਰੀਆਂ ਤੇ ਕਾਰਖਾਨਿਆਂ ਚੋਂ ਨਿਕਲ ਕੇ ਡਿੱਗਦਾ ਹੈ, ਉਹ ਖੇਤਾਂ ਵਿੱਚ ਪਹੁੰਚ ਰਿਹਾ ਹੈ। ਫਸਲਾਂ ਤੇ ਨਸਲਾਂ ਦੀ ਲੜਾਈ ਜਿਹੜੀ ਹੈ ਇੱਕ ਵਾਰ ਫਿਰ ਸ਼ੁਰੂ ਹੁੰਦੀ ਵਿਖਾਈ ਦੇ ਰਹੀ ਹੈ, ਤਾਂ ਇਸ ਦੀ ਅਗਵਾਈ ਅਮਿਤੋਜ ਮਾਨ ਕਰ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸ਼ਾਂਤਮਈ ਚੱਲੇਗਾ ਇਹ ਧਰਨਾ, ਪਰੰਤੂ ਜਿਸ ਢੰਗ ਦੇ ਨਾਲ ਪੁਲਿਸ ਨੇ ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਨੌਜਵਾਨਾਂ ਨੂੰ ਫੜਿਆ ਗਿਆ, ਪਰੰਤੂ ਫਿਰ ਵੀ ਅਮਿਤੋਜ ਮਾਨ ਤੇ ਹੋਰ ਬਹੁਤ ਸਾਰੇ ਲੋਕ ਲੁਧਿਆਣਾ ਦੇ ਵਿੱਚ ਪੱਕੇ ਮੋਰਚੇ ਦੀ ਸ਼ੁਰੂਆਤ ਕਰਦੇ ਵਿਖਾਈ ਦਿੱਤੇ ਆ। ਮੰਨਣਾ ਪਏਗਾ ਕਿ ਹੁਣ ਸਰਕਾਰਾਂ ਗੱਲਬਾਤ ਦਾ ਸੱਦਾ ਵੀ ਦੇਣਗੀਆਂ, ਪੁਲਿਸ ਅਧਿਕਾਰੀਆਂ ਦੀ ਵਰਤੋਂ ਵੀ ਕਰਨਗੀਆਂ, ਪੁਲਿਸ ਨੂੰ ਹੱਥ ਠੋਕਾ ਵਜੋਂ ਬਣਾ ਕੇ ਇਹਨਾਂ ਨੌਜਵਾਨਾਂ ਦੇ ਨਾਲ ਲੜਾਈ ਝਗੜੇ ਵਾਲਾ ਮਾਹੌਲ ਵੀ ਕ੍ਰੀਏਟ ਕਰਨਗੀਆਂ। ਪੰਜਾਬ ਦੇ ਵਿੱਚ ਪਹਿਲਾਂ ਅਮਿਤੋਜ ਮਾਨ ਤੇ ਲੱਖਾ ਸਿਧਾਣਾ ਪ੍ਰਵਾਸੀਆਂ ਦੇ ਮੁੱਦੇ ਨੂੰ ਲੈ ਕੇ ਲੜਦੇ ਜੂਝਦੇ ਦਿਖਾਈ ਦਿੱਤੇ ਸੀ, ਤੇ ਇੱਕ ਹੁਣ ਜਿਹੜੀ ਕਾਲ ਵਾਤਾਵਰਨ ਪ੍ਰੇਮੀਆਂ ਨੇ ਦਿੱਤੇ ਸੀ, ਇਸ ਦੀ ਕਾਲ ਦੇ ਉੱਤੇ ਰਾਜਸਥਾਨ, ਬੀਕਾਨੇਰ, ਜੋਧਪੁਰ, ਉਦੈਪੁਰ ਵੱਖ-ਵੱਖ ਥਾਵਾਂ ਤੋਂ ਲੋਕ ਇਸ ਪੱਕੇ ਮੋਰਚੇ ਦੇ ਵਿੱਚ ਇਸ ਕਰਕੇ ਪੁੱਜ ਰਿਹਾ ਹੈ ਕਿ ਜਿਹੜਾ ਪਾਣੀ ਲੁਧਿਆਣੇ ਤੋਂ ਨਿਕਲਦਾ ਹੈ, ਬੁੱਢੇ ਨਾਲੇ ਤੋਂ ਹੁੰਦਾ ਹੋਇਆ ਰਾਜਸਥਾਨ ਤੱਕ ਮਾਰ ਕਰਦਾ ਹੈ, ਜਿਹੜਾ ਸਤਲੁਜ ਦਰਿਆ ਦੇ ਵਿੱਚ ਡਿੱਗਦਾ ਹੈ। ਲੁਧਿਆਣੇ ਵਿੱਚ ਚੱਲ ਰਿਹਾ ਇਹ ਮੁੱਦਾ ਤੇ ਇਹ ਪੱਕਾ ਮੋਰਚਾ ਜਿਹੜਾ ਹੈ, ਇਸ ਦਾ ਕਾਰਨ, ਇਸ ਦੇ ਲਈ ਜ਼ਿੰਮੇਵਾਰ ਸਾਡੀ ਸਰਕਾਰ ਹੈ। ਸਰਕਾਰਾਂ ਨੇ, ਕਿਉਂਕਿ ਸਰਕਾਰਾਂ ਨੇ ਮੁੱਦਿਆਂ ਨੂੰ ਛੱਡ ਦਿੱਤਾ ਹੈ, ਸਰਕਾਰਾਂ ਨੇ ਵੋਟਾਂ ਕਿੱਦਾਂ ਲੈਣੀਆਂ ਨੇ ਉਸ ਪੱਖ ਤੋਂ ਸਰਕਾਰਾਂ ਜੋੜ ਤੋੜ ਕਰਦੀਆਂ ਨੇ। ਨਾ ਤਾਂ ਇਹਨਾਂ ਨੂੰ ਪੰਜਾਬ ਦੇ ਨਾਲ, ਨਾ ਪੰਜਾਬ ਦੀ ਜਵਾਨੀ ਦੇ ਨਾਲ, ਨਾ ਮਸਲਿਆਂ ਦੇ ਨਾਲ, ਇਹਨਾਂ ਲੋਕਾਂ ਦਾ ਕਿਸੇ ਵੀ ਮਸਲੇ ਦੇ ਨਾਲ ਕੋਈ ਨਾਤਾ ਨਹੀਂ ਰਿਹਾ। ਇਹਨਾਂ ਨੂੰ ਵੋਟ ਚਾਹੀਦੀ ਹੈ। ਇਸੇ ਕਰਕੇ ਅਜਿਹੇ ਮੋਰਚੇ ਪੱਕੇ ਮੋਰਚੇ ਦੇ ਰੂਪ ਵਿੱਚ ਸੰਘਰਸ਼ ਦਿਖਾਈ ਦੇ ਰਿਹਾ ਤੇ ਪੰਜਾਬ ਦੀ ਧਰਤੀ ਤੇ ਇੱਕ ਹੋਰ ਲੱਗਿਆ ਪੱਕਾ ਮੋਰਚਾ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰਾਂ ਲਈ ਵੱਡੀ ਸਿਰਦਰਦੀ ਹੁੰਦਾ ਵਿਖਾਈ ਦੇਵੇਗਾ।